ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕੀ ਜੂਨ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਗੱਤਕਾ ਦਿਵਸ ਮਨਾ- ਮਨਾਇਆ ਜਾ ਰਿਹਾ ਹੈ। ਔਰ ਇਹ ਜਿਹੜੀ ਸਿਹਤ ਦੀ ਗੱਲ ਕਰਦੇ ਵੀ ਸਿਹਤ ਬਣਾਉਣੀ ਹੈ, ਉਹਦੇ ਖਾਤਰ ਜਿਹੜਾ ਗੱਤਕਾ ਦਿਵਸ ਹੈ ਉਹ ਸਾਰਿਆਂ ਨਾਲੋਂ ਮੇਨ ਹੈ ਸਿਹਤ ਖਾਤਰ ਔਰ ਆਪਣੀ ਸੁਰੱਖਿਆ ਖਾਤਰ। ਬੰਦਾ ਆਪਣੀ ਸੁਰੱਖਿਆ ਵੀ ਕਰ ਸਕਦਾ ਉਹਦੇ ਵਿੱਚ। ਇਸ ਕਰਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਅੱਜ ਦੇ ਦਿਨ ਗੱਤਕਾ ਦਿਵਸ ਹੈ ਜਿਹੜਾ ਉਹ ਪੂਰੇ ਸੰਸਾਰ ਦੇ ਵਿੱਚ ਮਨਾ ਰਿਹਾ ਹੈ।
ਗੱਤਕਾ ਦੇ ਵਿੱਚ ਮਨਾਇਆ ਰਿਹਾ, ਜੋ ਗੱਤਕਾ ਸਾਡੇ ਸਰੀਰ ਵਾਸਤੇ, ਸਿਹਤ ਲਈ, ਨੌਜਵਾਨਾਂ ਦੇ ਲਈ ਅਤੇ ਨਸ਼ਾ ਛੁਡਾਉਣ ਦੇ ਵਿੱਚ ਬਹੁਤ ਸਹਾਈ ਹੋ ਸਕਦਾ ਹੈ। ਇਸ ਕਰਕੇ ਇਹ ਗੱਤਕਾ ਦੇ ਜਿਹੜੇ ਪਾਰਟੀ ਵੱਲੋਂ ਮਨਾ ਰਹੇ ਹੈ, ਅਸੀਂ ਇਹਦੇ ਬਹੁਤ ਬਹੁਤ ਧੰਨਵਾਦੀ। ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਗੱਤਕੇ ਵਿੱਚ ਆਓ, ਖੇਲੋ, ਸਿੱਖੋ, ਸਿੱਖਣ ਦੇ ਉਪਰੰਤ ਆਪਣੀ ਸਿਹਤ ਬਣਾਓ, ਕਿਉਂਕਿ ਇਹ ਸਿਹਤ ਲਈ ਬਹੁਤ ਜ਼ਰੂਰੀ ਹੈਗੀ ਆ। ਯੋਗੇ ਨਾਲੋਂ ਵਧੀਆ ਹੈਗਾ।